ਉਧਰ ਚੌਧਰੀ ਵੀ ਕਹਿੰਦਾ ਕਹਿੰਦਾ ਬਾਈ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਬਾਈ ਅੱਜ ਦਿਨ ਹੋ ਗਿਆ, ਟਾਈਮ ਹੋ ਗਿਆ ਖਾਸਾ, ਤੇ ਬਾਈ ਇਹਨਾਂ ਨੇ ਅੱਜ rotavator ਦਿੱਤਾ ਹੈ ਨਵਾਂ ਜੀ, ਤੇ ਲਾਡੀ ਬਾਈ ਨੂੰ ਮਿਲਾਉਂਦੇ ਆ। ਹੋਰ ਬਾਈ ਲਾਡੀ ਬਾਈ ਠੀਕ ਹੈ ਬਾਈ?
ਬਾ ਵਧੀਆ, ਠੀਕ ਠਾਕ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਵੀਰਾਂ ਨੂੰ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਰਤੀਆਂ ਅੱਜ ਵਧਾਈਆਂ ਕਿਸ ਦਿਨ ਬਾਅਦ ਹੈ?
ਹਾਂਜੀ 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 ਹਾਂਜੀ।
ਠੀਕ ਆ। ਕਿਹੜਾ ਦਿੱਤਾ ਬਾਈ? ਸੱਤ ਫੁੱਟਾ।
ਸੱਤ ਫੁੱਟਾ ਬਾਈ ਦਿੱਤਾ ਟੌਪ ਮਾਡਲ
ਠੀਕ ਆ ਬਾਈ। ਹਜੇ ਕਹਿੰਦੇ ਹੀ ਤਾਂ ਕੱਲ ਪਰਸੋਂ ਕਹਿੰਦਾ ਹਫਤਾ ਹੋ ਗਿਆ ਵੀ ਕੋਈ rotavator ਵਿਕਿਆ ਨਹੀਂ। ਮੈਂ ਕਿਹਾ ਬਾਈ ਕੋਈ ਗੱਲ ਨਹੀਂ।
ਨਾ, ਵਿੱਚ ਨੂੰ ਬਾਈ ਕੰਮ ਜਿਹਾ ਖੜ ਗਿਆ ਸੀ ਜੱਗੂ ਬਾਈ ਬਹੁਤ
ਕੁਛ ਲਾਡੀ ਬਾਈ ਹੁਣ ਜ਼ਿਮੀਦਾਰ ਵੀ ਸਾਰਾ ਕੰਮ 'ਚ ਵੜ
ਜ਼ਿਮੀਦਾਰ, ਹਾਂਜੀ।
ਹਾਂ, ਕੰਮ ਚ ਰੁੱਝ ਗਿਆ ਸਾਰਾ ਤੇ
ਕੰਮ 'ਚ ਵੜ ਗਿਆ। ਠੀਕ ਆ। ਸਾਡਾ ਵੀ ਟਰੈਕਟਰਾਂ ਦਾ ਹੁਣ ਪਿਛਲੇ ਹਫਤੇ ਠੀਕ ਹੈ, ਮਤਲਬ ਕਿ ਕੰਮ ਐਡਾ ਉਹ ਬਹੁਤਾ ਹੋਇਆ ਨਹੀਂ।
ਬਹੁਤਾ। ਹਾਂ,
ਹੁਣ ਆਹ ਮਹੀਨਾ ਜੇ ਕਿਤੇ ਮੀਂਹ ਪੈ ਗਿਆ ਫਿਰ ਕੰਮ ਜਮਾ ਹੀ ਡਾਊਨ ਹੋਇਆ ਹਨਾ।
ਫੇਰ ਕੰਮ ਜਮਾਂ ਡਾਊਨ ਹੋਇਆ।
ਠੀਕ ਆ,
ਬਾਕੀ ਹੁਣ ਬਾਕੀ ਜਿੰਨਿਆਂ ਕੁ ਨੇ ਲੈਣਾ ਸੀਗਾ ਬਾਈ ਜੱਗੂ ਬਾਈ, ਉਹਨਾਂ ਕੁ ਸੇਲ ਵੀ ਵਿਕ ਵੀ ਗਿਆ ਹੋਣਾ, ਜਿਨ੍ਹਾਂ ਨੇ ਲੈਣਾ ਤਾਂ ਲੈ ਵੀ ਲਿਆ।
ਠੀਕ ਆ, ਠੀਕ ਆ,
ਬਾਕੀ ਜਿਹੜੇ ਇੱਕ ਦੋ ਟਾਵੇਂ ਟੱਲੇ ਰਹਿੰਦੇ ਆ, ਉਹਨਾਂ ਨੂੰ ਆਏ ਆ ਵੀ ਕੰਮ ਤੋਂ ਬਾਅਦ ਆਵਾਂਗੇ।
ਠੀਕ ਆ,
ਉਹ ਉਹ ਵਾਲੇ ਆ, ਕਈ ਵਾਰ ਜ਼ਿਮੀਦਾਰ ਨਾ rotavator ਲੈ ਲੈਂਦਾ ਵੀ ਕੱਦੂ 'ਚ ਯੂਜ਼ ਨਹੀਂ ਕਰਦਾ।
ਠੀਕ ਆ।
ਹਾਂ, ਉਹਨਾਂ ਨੇ ਹਜੇ ਬਾਅਦ ਚ ਆਉਣਾ ਤਾਂ।
ਇੱਕ ਗੱਲ ਲਾਡੀ ਬਾਈ ਹੋਰ ਹੋਈ, ਆਪਾਂ ਨੇ ਕਿੰਨੇ ਦਿਨ ਵੀਡੀਓ ਪਾਈਆਂ ਤਾਂ ਕਈਆਂ ਨੇ ਭਰਾਈਆਂ ਵੀ ਸਬਸਿਡੀਆਂ।
ਹੂੰ
ਹੁਣ ਕੱਲ ਦੇ ਬਹੁਤ ਫੋਨ ਆਏ ਬਾਈ ਸਬਸਿਡੀ।
ਜ਼ਿਮੀਦਾਰ ਬਹੁਤ ਰਹਿ ਗਿਆ ਸਬਸਿਡੀ।
ਬਾਈ ਬਹੁਤ ਹੁਣ ਪਤਾ, ਪਹਿਲਾਂ ਆਪਾਂ ਵੀਡੀਓ ਪਾਈ ਸੀ ਵੀ ਬਾਈ ਕਰ ਲੋ ਕਰ ਲੋ ਸਭ ਭਰ ਲੋ ਸਬਸਿਡੀ, ਤੇ ਹੁਣ ਯਾਨੀ ਕਿ ਇੰਨੇ ਕੁ ਵੀਰ ਇੱਥੇ ਦੁਕਾਨ ਤੇ ਆ ਕੇ ਮੁੜ ਕੇ ਇੰਨੇ ਸਬਸਿਡੀ ਬਾਰੇ ਕਹਿੰਦੇ ਤੁਸੀਂ ਵੀਡੀਓ ਪਾਈ ਸੀ ਸਬਸਿਡੀ ਭਰਨੀ ਆ।
ਹਾਂ, ਮੈਂ ਕਿਹਾ ਬਾਈ ਅਸੀਂ ਹਾਂ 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 ਅਸੀਂ ਬਾਈ ਪੰਜ ਤਰੀਕ ਤੋਂ ਹੀ ਵੀਡੀਓ ਬਣਾਉਣੀ ਸ਼ੁਰੂ ਕਰਤੀ ਤੀ ਵੀ ਬਾਈ ਸਬਸਿਡੀ ਆਈ ਹੋਈ ਆ।
ਸ਼ੁਰੂ ਕਰਤੀ ਸੀਗੀ।
ਇੱਕ ਬਾਈ ਤੀਹ ਲੱਖ ਵਾਲੀ ਸਬਸਿਡੀ ਤੀ ਟਰੈਕਟਰ ਵਾਲੀ, ਉਹ ਬਾਈ ਨੇ ਦੱਸਿਆ ਤਾਂ ਸੁਪਰ ਸੀਟਸ ਦਾ ਸਾਰਿਆਂ ਦੀ ਸਬਸਿਡੀ ਤੀ।
ਹਾਂਜੀ, ਉਹ ਵੀ ਭਰੀ ਹੈ ਜੀ, ਸਾਰਾ ਕੁਝ ਭਰਿਆ ਆਪਾਂ।
ਤੇ ਬਾਕੀ ਹੁਣ ਜੇ ਗਾਹਾਂ ਨਿਕਲੀ ਫਿਰ ਆਪਾਂ ਤਾਂ ਬਾਈ ਦੱਸੂਗੇ।
ਤੇ ਇਹਦੀ ਤਰੀਕ ਵਧਾਉਣ ਨੂੰ ਕਹਿੰਦੇ ਆ ਬਾਈ, ਜੇ ਇਹਦੀ ਤਰੀਕ ਵੱਧ ਗਈ ਆਪਾਂ ਫੇਰ ਵੀਡੀਓ ਪਾ ਦਾਂਗੇ ਜੱਗੂ ਬਾਈ, ਕੋਈ ਗੱਲ ਨਹੀਂ, ਵੱਧ ਸਕਦੀ ਆ ਤਰੀਕ।
ਅੱਛਾ, ਵੀ ਮਤਲਬ ਕਿ ਵੱਧ ਸਕਦੀ ਆ। ਠੀਕ ਆ,
ਬਾਕੀ ਹੁਣ ਦੇਖੋ ਕਿਆ ਕਰਦੇ ਆ।
ਠੀਕ ਆ ਬਾਈ,
ਹਾਂ, ਤੇ ਵਿੱਚ ਨੂੰ ਥੋੜਾ ਜਿਹਾ ਅਪਡੇਟ ਕਹਿੰਦੀ ਦੂਜੀ ਸਬਸਿਡੀ ਜਿਹੜੀ ਆਉਣੀ ਆ ਉਹਦੀ ਵੀ ਆਉਣੀ ਆ, ਜਿਹਦੇ ਵਿੱਚ ਲੇਜ਼ਰ ਲੂਜ਼ਰ ਕਰਾ ਜੇ ਹੁੰਦੇ ਆ, ਸ਼ਾਇਦ ਉਹ ਨਿਕਲ ਜਵੇ, ਉਹ ਵੀ ਆਪਾਂ ਦੱਸ ਦਾਂਗੇ ਜਿੱਦਣ ਨਿਕਲ ਗਈ, ਉਹ ਵੀ ਆਪਾਂ ਕਰਾਂਗੇ, ਵੱਧ ਤੋਂ ਵੱਧ ਵੀਡੀਓ ਪਾਵਾਂਗੇ।
ਠੀਕ ਆ ਜੀ, ਠੀਕ ਆ ਬਾਈ, ਠੀਕ ਆ ਜੀ, ਠੀਕ ਆ ਬਾਈ ਗੱਲ।
ਹੂੰ ਆਪਣਾ ਤਾਂ ਮਤਲਬ ਇਹ ਹੁੰਦਾ ਬਾਈ, ਆਪਾਂ ਵੀਡੀਓ ਪਾ ਦਿੰਦੇ ਆ ਵੀ ਕੋਈ ਆਪਣਾ ਕਿਸਾਨ ਵੀਰ, ਕੋਈ ਮਿੱਤਰ ਯਾਰ ਦੋਸਤ ਰਹਿ ਨਾ ਜਾਵੇ ਸਬਸਿਡੀ ਭਰੇ ਤੋਂ ਬਗੈਰ, ਹਨਾ।
ਤੇ ਆਹ ਰਹਿ ਨਾ ਜਾਵੇ। ਹਾਂ ਠੀਕ ਆ ਬਾਈ। ਜਿਹੜੀ ਸਬਸਿਡੀ ਭਰਦੇ ਆ ਇਹਦੇ ਵਿੱਚ ਬਾਈ ਸਾਡਾ ਕੋਈ ਫਾਇਦਾ ਨਹੀਂ ਹੁੰਦਾ, ਆਪਣਾ ਕੋਈ ਫਾਇਦਾ ਨਹੀਂ।
ਸਾਰੇ ਜਿਹੜੀ ਫਾਇਦਾ ਤਾਂ ਆਪਣਾ ਤਾਂ ਕੋਈ ਨਹੀਂ ਹੈਗਾ, ਆਪਾਂ ਤਾਂ ਜਿੱਥੋਂ ਮਰਜ਼ੀ ਲੈ ਸਕਦੇ ਆ।
ਚੀਜ਼ ਤੁਸੀਂ ਜਿੱਥੋਂ ਮਰਜ਼ੀ ਲੈ ਸਕਦੇ ਆ। ਕਈਆਂ ਦੇ ਲਾਡੀ ਮਨ 'ਚ ਇਹ ਵੀ ਗੱਲ ਹੁੰਦੀ ਆ ਵੀ ਜੇ ਅਸੀਂ ਇਹਨਾਂ ਤੋਂ ਭਰਾ ਲਈ ਵੀ ਸਾਨੂੰ ਕਿਤੇ ਇਹੀ ਨਾ ਕਹਿਣ ਵੀ ਸਾਤੋਂ ਲਓ।
ਨਹੀਂ ਨਹੀਂ, ਉਹ ਨਾ ਅਸਲ ਦੇ ਵਿੱਚ ਜੱਗੂ ਉਹ ਆਨਲਾਈਨ ਆ ਬਾਈ, ਉਹ ਤਾਂ ਖੁਦ ਜਿਹੜਾ ਮਰਜ਼ੀ ਭਰ ਸਕਦਾ।
ਹਾਂ, ਕੋਈ ਵੀ ਭਰ ਸਕਦਾ।
ਉਹ ਤਾਂ ਇੱਕ ਆਨਲਾਈਨ ਭਰ ਹੋਣੀ ਸਬਸਿਡੀ, ਉਹ ਤਾਂ ਤੁਸੀਂ ਮਤਲਬ ਜਿਹੜੀ ਮਰਜ਼ੀ ਕੰਪਨੀ ਦੀ ਮਸ਼ੀਨਰੀ ਲੈ ਲਓ, ਜਿਹੜੇ ਮਰਜ਼ੀ ਏਰੀਏ 'ਚ ਲੈ ਲਓ।
ਠੀਕ ਆ, ਆਪ ਵੀ ਭਰ ਸਕਦੇ ਆ।
ਹਾਂ, ਆਪ ਵੀ ਭਰ ਸਕਦੇ ਆ, ਪਰ ਪੰਜਾਬ ਦੇ ਵਿੱਚ ਵਿੱਚ, ਬਾਹਰਲੀ ਸਟੇਟ ਨਹੀਂ ਚੱਲਦੀ ਹੈਗੀ।
ਠੀਕ ਆ ਬਾਈ, ਠੀਕ ਆ ਜੀ, ਠੀਕ ਆ।
ਹਾਂ, ਇਹ ਚੱਕਰ ਹੋਇਆ।
ਬਾਕੀ rotavator ਦਿਖਾ ਦਈਏ ਕਿਹੜਾ ਦਿੱਤਾ ਆਪਾਂ ਨੇ,
rotavator ਬਾਈ ਪਲੱਸ ਮਾਡਲ ਦੇਦਾ ਬਾਈਆਂ ਨੂੰ।
ਟੌਪ ਵਾਲਾ।
ਤੇ ਵੈਸੇ ਮੈਂ ਕਿਹਾ ਸੀ, ਮੈਂ ਕਿਹਾ ਵੀ ਅੱਠ ਫੁੱਟ ਰეკਮੈਂਡ ਕਰਦੇ ਸੀਗੇ ਆਪਾਂ ਇਹਨਾਂ ਨੂੰ ਬਾਈ।
ਇਹ ਅੱਠ ਫੁੱਟਾ ਲੈ ਲਓ। ਠੀਕ ਆ
ਹਾਂ, ਤੇ ਬਾਈ ਉਹਨੀ ਕਹਿੰਦੇ ਫਿਰ ਯਾਰ ਸਾਡਾ ਕਈ ਵਾਰ ਬੂਟਿਆਂ ਬਾਟਿਆਂ ਦਾ ਵੀ ਹੋ ਜਾਂਦਾ ਪ੍ਰੋਸੈਸ ਵਿੱਚ।
ਬਾਈ, ਬੂਟਿਆਂ ਦਾ ਸੱਤ ਫੁੱਟੇ ਵਰਗੀ ਰੀਜ਼ਨ ਨਹੀਂ ਕੋਈ।
ਹਾਂ, ਨਹੀਂ ਅੱਠ ਫੁੱਟੇ ਦੇ ਵਿੱਚ ਕਹਿੰਦਾ ਵੀ ਔਖਾ ਹੁੰਦਾ।
ਹੁਣ ਆਏ ਆ ਸੱਤ ਫੁੱਟਾ ਨਾ ਬੰਦਾ ਟਰੈਕਟਰ ਦੇ ਸੇਹ ਚੋਂ ਚਲਾਈ ਜਾਂਦਾ।
ਤੇ ਉਹ ਉਹੀ ਗੱਲ ਹੈ ਨਾ, ਕਹਿੰਦਾ ਜਦੋਂ rotavator ਬਾਹਰ ਜ਼ਿਆਦਾ ਹੁੰਦਾ ਮਾੜਾ ਜਿਹਾ ਬੂਟੇ ਬਾਟੇ ਨੂੰ ਤਵੀ ਤਵੀ ਜੀ ਲੱਗ ਜਾਂਦੀ ਆ।
ਹਾਂ ਹਾਂ ਲਾਡੀ ਚਲ ਆਏ ਆ, ਫਰਕ ਐਡਾ ਕੋਈ ਨਹੀਂ ਹੈਗਾ, ਟਰੈਕਟਰ ਵੀ ਸੌਖਾ ਚੱਲੀ ਜਾਂਦਾ ਵੱਧ ਤੋਂ ਵੱਧ ਕਿੱਲੇ 'ਚ ਦੋ ਤਿੰਨ ਗੇੜਿਆਂ ਦਾ ਫਰਕ ਪੈਂਦਾ।
ਬਾਕੀ ਬਾਈ ਤਵੀਆਂ ਤਾਂ ਥੋੜ੍ਹੀਆਂ ਜਿਹੀਆਂ ਬੂਟੇ 'ਚ, ਜਿਵੇਂ ਹੁਣ ਮੈਂ ਇੱਕ ਬਾਈ ਕੋਲ ਗਿਆ ਸੀ, ਬੂਟਿਆਂ ਦਾ ਸਪੈਸ਼ਲਿਸਟ ਸੀਗਾ, ਉਹ ਕਹਿੰਦਾ ਬੂਟਿਆਂ ਦੇ ਵਿੱਚ ਤਵੀਆਂ ਲਾ ਦੇਵੇ, ਜੜ ਵੱਢ ਹੋ ਜਾਂਦੀ ਹੈ।
ਹਾਂ ਠੀਕ ਆ, ਤਵੀ ਖੋਲ ਲਵੇ,
ਕਈ ਵਾਰ ਤਵੀ ਖੋਲ ਦੇਵੇ, ਜੜ ਵੱਢ ਹੋ ਜਾਂਦੀ ਹੈ, ਬੂਟਾ ਹਿੱਲ ਜਾਂਦਾ।
ਹਿੱਲ ਜਾਂਦਾ।
ਹਾਂ, ਕਈ ਬੂਟੇ ਗਿਰੇ ਹੁੰਦੇ ਨੇ, ਕਹਿੰਦਾ ਉਹੀ ਕਾਰਨ ਹੁੰਦਾ ਤਵੀ ਜੜ ਵੱਢ ਹੁੰਦੀ,
ਅਸਲ 'ਚ ਬਾਈ ਬੂਟਿਆਂ ਨੂੰ ਜੇ ਆਪਾਂ ਰੋਟਾਵੇਟਰ ਨਾਲ ਬਾਈਏ ਬਹੁਤ ਵਧੀਆ, ਜੇ ਆਪਾਂ ਫਾਲਿਆਂ ਨਾਲ ਵਾਹੁੰਦੇ ਆ, ਫਾਲੇ ਬਹੁਤ ਜੜ੍ਹਾਂ ਪੱਟਦੇ ਨੇ ਇਹਦੀਆਂ।
ਬਹੁਤ ਜਿਹੜਾ ਪੜਦੇ ਨੇ।
ਹਾਂ
ਤੇ ਉਹ ਕਹਿੰਦਾ ਤਵੀਆਂ ਲਾ ਕੇ ਮਤਲਬ ਕਰ ਦੋ, ਫੇਰ ਦੋ ਰੂਟਾਵੇਟਰ ਤੇ ਵਧੀਆ ਰਹੂਗਾ।
ਠੀਕ ਆ, ਠੀਕ ਆ,
ਜੇ ਤਵੀ ਲਾਉਂਗੇ ਤਾਂ ਉਹਨੇ ਜੜ ਵੱਢਣੀ ਉਹ ਵੱਢਣੀ ਹੈ।
ਠੀਕ ਆ ਬਾਈ, ਠੀਕ ਆ, ਠੀਕ ਆ।
ਹਾਂ, ਇਹ ਚੱਕਰ ਹੁੰਦਾ।
ਦੇ ਦਈਏ ਬਾਈ ਫਿਰ ਕਿੱਟ ਡਿਲੀਵਰੀ ਦੇ ਦਈਏ?
ਹਾਂ ਜੀ ਹਾਂ, ਕਰ ਦਈਏ। ਆ ਗਏ ਬਾਈ ਹੋਣੀ ਵੀ ਆ ਗਏ ਆਪਣੇ।
ਲਿਆਓ, ਲਓ ਜੀ ਬਾਈ ਲਓ। ਬਾਕੀ ਬਾਈ ਆਪਾਂ ਅੱਗੇ ਵੀ ਬਹੁਤ ਬਹੁਤ ਵਾਰ ਬਾਈ ਇਹਨਾਂ ਦੀ ਵੀਡੀਓ ਪਾਈਆਂ ਨੇ, ਬਹੁਤ ਵਧੀਆ ਬੰਦੇ ਨੇ ਬਾਈ, ਰੇਟ ਬਿਲਕੁਲ ਜਾਇਜ਼ ਹੁੰਦਾ ਇਹਨਾਂ ਦਾ। ਠੀਕ ਹੈ ਜੀ। ਬਾਕੀ ਜਦੋਂ ਤੁਸੀਂ ਆਓਗੇ ਬਾਈ ਨਾਲ ਮਿਲੋ ਵਰਤੋਗੇ, ਤੁਹਾਨੂੰ ਆਪ ਪਤਾ ਲੱਗ ਜਾਣਾ। ਠੀਕ ਹੈ, ਚੀਜ਼ ਲੈਣੀ ਨਹੀਂ ਲੈਣੀ ਉਹ ਗੱਲ ਅਲੱਗ ਹੈ ਜੀ, ਪਰ ਬਾਈ ਨੇ ਬਹੁਤ ਵਧੀਆ ਸੁਭਾਅ ਦੇ ਮਾਲਕ ਹੈ। ਤੁਸੀਂ ਇੱਕ ਵਾਰ ਜ਼ਰੂਰ ਆ ਕੇ ਇਹਨਾਂ ਨੂੰ ਮੌਕਾ ਦਿਓ। ਕੋਈ ਵੀ ਪ੍ਰੋਡਕਟ ਲੈਣਾ ਤੁਸੀਂ ਸ਼ਕਤੀਮਾਨ ਦਾ ਏ ਟੂ ਜ਼ੈਡ ਹਰੇਕ ਸਮਾਨ ਤੁਹਾਨੂੰ ਮਿਲ ਜਾਣਾ ਇਹਨਾਂ ਕੋਲੋਂ। ਠੀਕ ਹੈ ਜੀ। ਤੇ ਲਿਆਓ ਜੀ ਬਾਈ, ਫੋਟੋ ਕਰਦੀ ਬਾਈ ਇਹਨਾਂ ਦੀ। ਪਾਲ ਬਾਈ ਸਾਡਾ ਨਾਲ ਹੈ ਜੀ। ਪਾਲ ਬਾਈ ਆ?
ਹਾਂਜੀ, ਹੁਣ ਉਹਨਾਂ ਨਾਲ ਪਾ ਦੇ ਹੋਰ ਪਤਾ।
ਨਹੀਂ ਬਾਈ ਨਹੀਂ।
ਲਓ ਜੀ,
ਲਓ ਜੀ, ਬਸ ਠੀਕ ਹੈ ਜੀ, ਮੁਬਾਰਕਾਂ ਜੀ ਬਹੁਤ ਬਹੁਤ।
ਕਿਹਦੀ ਕਰਾਤਾ
ਮੁਬਾਰਕਾਂ ਬਾਈ।
ਠੀਕ ਹੈ ਜੀ। ਪਾਲ ਬਾਈ ਬੰਦੇ ਖਾਸ ਲੱਗਦੇ ਤੁਹਾਡੇ।
ਆਪਣੇ ਖਾਸੇ ਬੰਦੇ, ਸਾਰੇ ਬੰਦੇ ਆਪਣੇ ਖਾਸ ਆ, ਇਹ ਵੀ ਖਾਸੇ ਆ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਵੀ ਖਾਸ ਆ ਤੁਹਾਡੇ ਹੰਟ।
ਕਿਹੜਾ ਪਿੰਡ ਹੈ ਜੀ? ਖੰਟ ਤੇ। ਅੱਛਾ ਜੀ,
ਹਾਂ,
ਬਾਈ ਨਾਲ ਚਾਲੀ ਸਾਲ ਦੀ ਆੜੀ ਹੈ।
ਅੱਛਾ
ਹਾਂ
ਵੇਚ ਵੇਚ
ਬਾਈ ਨੇ ਬੱਬੂ ਮਾਨ ਦੇ ਪਿੰਡ ਦੇ ਹੈ ਜੀ।
ਹਾਂ ਹਾਂ,
ਠੀਕ ਹੈ।
ਤੁਹਾਡੇ ਰਿਸ਼ਤੇਦਾਰ ਆ ਤੇਰੇ ਮਾਮ- ਕਾਲੇ ਉਹਨਾਂ ਦੇ।
ਅੱਛਾ ਰਿਸ਼ਤੇਦਾਰ ਹੈ ਜੀ, ਠੀਕ ਹੈ ਜੀ।
ਹਾਂ, ਭੂੜਿਆਂ ਕੰਨੀ ਦੇ। ਹਾਂ,
ਅੱਛਾ ਠੀਕ ਹੈ ਜੀ। ਮੈਂ ਤਾਂ ਹੁਣ ਜੀ ਮਾਮੇ ਨੂੰ ਪਤਾ ਹੋਊਗਾ, ਮੈਨੂੰ ਤਾਂ ਪਤਾ ਨਹੀਂ ਸ਼ਾਇਦ।
ਪਤਾ
ਹਾਂਜੀ ਹਾਂਜੀ ਠੀਕ ਹੈ ਜੀ। ਤੇ ਹੋਰ ਪਾਲ ਬਾਈ ਸੌਦਾ ਕਰਾਇਆ ਅੱਜ ਕੋਈ?
ਬਸ ਠੀਕ ਹੈ ਜੀ। ਮੈਂ ਸੌਦਾ ਬਸ ਸੌਦੇ ਹੋਈ ਜਾਂਦੇ ਰੋਜ਼,
ਚੱਲੀ ਜਾਂਦਾ ਕੰਮ ਹੈ। ਠੀਕ ਹੈ ਠੀਕ ਹੈ ਜੀ,
ਬਾਬੇ ਦੀ ਕਿਰਪਾ ਚਾਹੀਦੀ, ਅਸੀਂ ਇੰਨੀ ਨੱਠ ਭੱਜ ਨਹੀਂ ਕਰਦੇ।
ਠੀਕ ਹੈ ਠੀਕ ਹੈ ਜੀ। ਚਲੋ ਠੀਕ ਹੈ ਬਾਈ।
ਬਾਈ ਬਾਈ ਹੋ ਗਿਆ
ਮੈਂ ਤਾਂ ਬਿਮਾਰ ਥੋੜਾ ਦੇਣਾ ਹੁੰਦਾ।
ਹਾਂਜੀ
ਉਹਦਾ ਬਾਈ
ਠੀਕ ਹੈ।
ਹੈ ਜੀ।
ਸਾਡਾ ਬਾਈ ਮਿੱਤਰ ਮੇਰਾ ਚਾਲੀ ਸਾਲ ਦਾ, ਇਹ ਪਤਾ ਕਹਿੰਦਾ ਹੁੰਦਾ ਵੀ ਸੌਦਾ ਕਰਾਇਆ ਕਿਆ ਕਰਿਆ, ਕਹਿੰਦਾ ਇਹ ਕਹਿੰਦਾ ਕਹਿੰਦਾ ਫਾਲ ਲਾਈ ਕਿ ਨਹੀਂ ਕਿਸੇ ਅੱਜ।
ਅੱਛਾ ਜੀ, ਹਾਂ। ਅੱਛਾ
ਅਸੀਂ ਮਿਸਤਰੀ ਬੰਦੇ ਮਹਾ ਲਾਤੀ ਫਾਲ ਭਾਈ।
ਅੱਛਾ, ਫਾਲੇ ਦੱਸਦੇ ਹੈਂ,
ਹਾਂ, ਮਿਸਤਰੀ ਫਾਲੇ ਲਾਉਂਦੇ ਅੱਗੇ ਬੰਦਿਆਂ ਨੂੰ
ਪਿਆਰ ਦੀ ਗੱਲ ਹੈ, ਠੀਕ ਬਾਈ ਗੱਲ
ਫਾਲੇ ਲਾਉਂਦੇ, ਸਹੀ ਆ।
ਫਾਲੇ।
ਇਹਦਾ ਮਿਸਤਰੀ ਫਾਲ ਲਾਉਂਦੇ ਕਿ ਮਿਲਦੇ ਨੇ।
ਜੱਟਾਂ ਵਾਲੇ ਬੋਲੇ ਹੋ ਗਏ ਬਾਈ, ਜੱਟਾਂ ਵਾਲੇ ਬੋਲੇ ਨੇ ਇਹ, ਜੱਟਾਂ ਵਾਲੇ ਬੋਲੇ ਨੇ ਵੀ ਐ ਨਹੀਂ ਐ ਵੀ।
ਹਾਂ ਠੀਕ ਆ ਜੀ ਗੱਲ, ਠੀਕ ਆ ਜੀ ਗੱਲ ਬਾਈ, ਉਹੀ ਗੱਲ ਹੈ ਜੀ। ਚਲੋ
ਚਲੋ ਠੀਕ ਹੈ ਜੀ।
ਠੀਕ ਹੈ ਜੀ, ਓਕੇ।
ਠੀਕ ਹੈ ਜੀ ਬਾਈ, ਧੰਨਵਾਦ ਬਹੁਤ ਬਹੁਤ ਤੁਹਾਡਾ ਜੀ। ਓਕੇ ਜੀ। ਤੇ ਬਾਕੀ ਬਾਈ ਨੇ ਕੋਲੋਂ ਇੱਕ ਦੋ ਪੁਰਾਣੇ ਰੂਟਾਵੇਟਰ ਵੀ ਖੜੇ ਨੇ ਬਾਈ, ਉਹ ਵੀ ਆਪਾਂ ਤੁਹਾਨੂੰ ਦਿਖਾ ਦੂੰਗੇ ਜੀ। ਠੀਕ ਹੈ ਜੀ। ਤੇ ਬਾਕੀ ਬਾਈ ਆਪਣੇ ਕੋਲ ਵੀ ਟਰੈਕਟਰ ਇੱਕ ਦੋ ਆਏ ਨੇ ਪੁਰਾਣੇ, ਆਪਾਂ ਤੁਹਾਨੂੰ ਦਿਖਾਵਾਂਗੇ ਬਲੌਗ ਬਣਾ ਕੇ ਕਿਹੜੇ ਕਿਹੜੇ ਟਰੈਕਟਰ ਆਏ ਨੇ। ਠੀਕ ਹੈ ਜੀ। ਤੇ ਕੱਲ੍ਹ ਨੂੰ ਦਿਖਾਉਂਗਾ ਤਾਂ ਬਾਈ ਟਰੈਕਟਰ ਅਸੀਂ ਲਾ ਤੇ ਅੰਦਰ, ਉਹ ਦੇਖੋ ਸਾਡੀਆਂ ਏਜੰਸੀਆਂ ਬੰਦ ਹੋ ਗਈਆਂ, ਅਸੀਂ ਰਹਿ ਗਏ ਖੁੱਲੇ ਅੱਜ। ਤੇ ਲੋ ਜੀ ਬਾਬਿਓ, ਚੱਲਿਆ ਜੀ ਰੋਟਾਵੇਟਰ। ਬਾਈ ਇਹਨਾਂ ਨੇ ਜਾਣਾ ਵੀ ਖੰਟ ਹੈ ਬਾਈ, ਕਾਫੀ ਬਾਟ ਹੈ, ਪੰਜਾਹ ਕਿਲੋਮੀਟਰ ਬਾਟ ਪੈ ਜਾਣੀ। ਲੋ ਜੀ, ਬਾਕੀ ਬਾਈ ਜੇ ਕਿਸੇ ਨੇ ਵੀ ਹੋਰ ਜਾਣਕਾਰੀ ਲੈਣੀ ਹੋਈ ਤਾਂ ਨੰਬਰ ਬਾਈ ਦਾ ਸਾਹਮਣੇ ਦੇਖ ਲਓ ਜੀ, ਚੁਰਾਨਵੇਂ ਇੱਕ ਸੌ ਸਤੱਤਰ ਚੌਂਤੀ ਪੰਜ ਸੌ ਤਰਤਾਲੀ, ਆਹ ਨੰਬਰ ਤੇ ਗੱਲ ਕਰਕੇ ਬਾਈ ਜਾਣਕਾਰੀ ਲੈ ਸਕਦਾ। ਠੀਕ ਹੈ ਜੀ। ਬਾਕੀ ਸਬਸਿਡੀਆਂ ਜੇ ਦੁਬਾਰਾ ਨਿਕਲਣੀ ਤੇ ਆਪਾਂ ਦੱਸਾਂਗੇ ਬਾਈ, ਫਿਲਹਾਲ ਤਾਂ ਹੁਣ ਹੈ ਨਹੀਂ। ਤੇ ਵੀਹ ਤਰੀਕ ਤੱਕ ਇਹ ਲਾਸਟ ਭਰ ਹੋਈਆਂ, ਜੇ ਵਧੀ ਗਾਹਾਂ ਕੋਈ ਅਪਡੇਟ ਆਈ ਤਾਂ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦੱਸ ਦਾਂਗੇ ਜੀ। ਬਾਕੀ ਜੇ ਕਿਸੇ ਨੇ ਵੀ ਕੋਈ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਜਰੂਰ ਕੰਟੈਕਟ ਕਰਿਆ ਕਰੋ, ਨੰਬਰ ਆਪਣਾ ਥੱਲੇ ਹੁੰਦਾ ਸਕਰੀਨ ਤੇ ਜੀ। ਅੱਜ ਦੇ ਬਲੌਗ 'ਚ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਸਾਰਿਆਂ ਦਾ ਧੰਨਵਾਦ ਜੀ।